ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚਿੰਦਿਆ ਫਲ ਪਾਵਨਾ ਧੂਮੇ ਵਿੱਚੋਂ ਜਾਏ ਪਰ ਮੈਨੂੰ ਪ੍ਰਮਾਤਮਾ ਨੇ ਇਨੀ ਤਾਕਤ ਦਿੱਤੀ ਕਿ ਇਹ ਕੰਮ ਆਪ ਕਰਨਾ ਹੀ ਕਰਨਾ 20 ਸਾਲ ਤੋਂ ਮੈਂ ਜੁੱਟਿਆ ਇਸ ਕੰਮ ਕਰਨ ਨੂੰ ਸਤਾਰ ਅਵਤਾਰ ਸਿੰਘ ਜੀ ਜੋ ਯੂਨੀਵਰਸਿਟੀ ਲੱਗ ਰਹੇ ਨੇ ਇਹਨਾਂ ਵੱਲੋਂ ਅੱਜ ਇਹ ਸੇਵਾ ਕੀਤੀ ਗਈ ਹੈ ਜਿਨ੍ਹਾਂ ਵਿੱਚ ਪੰਜ ਚੰਦ ਦੇ ਬਾਟੇ ਤੇ ਪੰਜ ਚਾਂਦੀਆਂ ਕਈਆਂ ਜੜੀਆਂ ਸੱਚਕਣ ਸ਼ੇਰਬੰਦਰ ਸਾਹਿਬ ਨੂੰ ਸੇਵਾ ਅਰਪਿਤ ਕੀਤੀ ਗਈਆਂ। ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚੰਦਿਆ ਫਲ ਪਾਵਣਾ ਹੋਮੇ ਵਿੱਚੋਂ ਜਾਏ ਅਸੀਂ ਉਹਨਾਂ ਸਾਧ ਸੰਗਤਾਂ ਦੇ ਬਹੁਤ ਧੰਨਵਾਦੀ ਹਾਂ ਜੜੀਆਂ ਸਾਧ ਸੰਗਤਾਂ ਤਨ ਤੰਗ ਗੁਰੂ ਰਾਮਦਾਸ ਮਹਾਰਾਜ ਦਾ ਓਟ ਤੇ ਆਸਰਾ ਲੈ ਕੇ ਗੁਰੂ ਘਰ ਲਈ ਸੇਵਾ ਦਿੰਦੀਆਂ ਨੇ ਗੁਰੂ ਘਰ ਲਈ ਸੇਵਾ ਜੋ ਚਾਂਦੀ ਦੇ ਬਰਤਨ ਬਣਾ ਕੇ ਗੁਰੂ ਘਰ ਦੀ ਸੇਵਾ ਅਰਪਣ ਕੀਤੀ ਹੈ ਗੁਰੂ ਕਿਰਪਾ ਕਰੇ ਮਹਾਰਾਜ ਇਹਨਾਂ ਦੀ ਕੀਤੀ ਹੋਈ ਸੇਵਾ ਸਫਲ ਕਰੇ ਮਹਾਰਾਜ ਦੇ ਰੋਕਤਾ ਤੰਦਰੁਸਤੀ ਬਖਸ਼ੇ ਪਰਿਵਾਰ ਨੂੰ ਖੁਸ਼ੀਆਂ ਬਖਸ਼ੇ ਗੁਰੂ ਰਾਮ ਦਾ ਸਾਰੇ ਪਰਿਵਾਰ ਤੇ ਕਿਰਪਾ ਕਰਕੇ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ ਸਾਰਿਆਂ ਦਾ ਹੀ ਜੋ ਆਈਆਂ ਸੰਗਤਾਂ ਨੇ ਉਹਨਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਵੇਲੇ ਮੇਰੇ ਕੋਲ ਰੋਣ ਹੀ ਹੁੰਦਾ ਹੈ ਕਿਉਂਕਿ ਮੇਰੇ ਕੋਲ ਸ਼ਬਦ ਕਹਿ ਨਹੀਂ ਜਾਂਦੇ ਪਰ ਮੈਨੂੰ ਪਰਮਾਤਮਾ ਨੇ ਇਨੀ ਤਾਕਤ ਦਿੱਤੀ ਕਿ ਇਹ ਕੰਮ ਆਪ ਕਰਨਾ ਹੀ ਕਰਨਾ 20 ਸਾਲ ਤੋਂ ਮੈਂ ਜੁੱਟਿਆ ਇਸ ਕੰਮ ਕਰਨ ਨੂੰ ਵੀ ਪਰਮਾਤਮਾ ਮੇਰੇ ਕੋਲ ਇੱਕ ਕੰਮ ਕਰਾਵੇ ਮਗਰ ਜਦੋਂ ਮੈਂ ਸੇਵਾ ਕੀਤੀ 3 ਮਹੀਨੇ ਹੋ ਗਿਆ ਮੈਂ ਇਹਨੂੰ ਬਣਵਾ ਰਿਆ ਪਹਿਲੇ ਤਾਂ ਲੱਭਣੇ ਹੀ ਬੜੇ ਬੰਦੇ ਔਖੇ ਆ ਕਿ ਕੁਝ ਸਹੀ ਚੀਜ਼ ਬਣਾ ਕੇ ਦੇਵੇ ਜੇਕਰ ਲੱਭ ਵੀ ਪਏ ਤੇ ਲੱਭਦਿਆਂ ਲੱਭਦੇ ਮੇਰੇ ਪੰਜ ਪਰਮਾਤਮਾ ਨੇ ਐਕਸੀਡੈਂਟ ਕੀਤੇ ਉਹ ਜ਼ਬਰਦਸਤ ਪਰ ਫੇਰ ਵੀ ਉਹ ਨਾ ਪਹਚਾਇਆ ਐਂਡ ਇਹੋ ਜਿਹਾ ਹਥਿਆਰ ਉਹਨਾਂ ਮੇਰੇ ਕੋਲ ਖੋਲਿਆ ਕਮਾਂਜ ਨੂੰ ਕਹਿੰਦਾ ਹਿਲ ਵੀ ਨਹੀਂ ਸਕਦਾ ਹਿਲ ਵੀ ਨਹੀਂ ਸਕਦਾ ਪਰ ਛੀਆਂ ਦਿਨ ਬਾਅਦ ਉਹਨੇ ਸਾਰੇ ਹਥਿਆਰ ਮੈਨੂੰ ਦੇ ਦਿੱਤੇ ਕਿ ਤੂੰ ਜੋ ਮਰਜ਼ੀ ਕਰੀ ਆ ਆ ਜਿਉਂਦਾ ਨਹੀਂ ਜਿਆ ਕਹਿੰਦਾ ਸਾਹਮਣੇ ਵਾਹਿਗੁਰੂ ਜੀ ਕਾਕਾ ਸਤ ਵਾਹਿਗੁਰੂ ਜੀ ਕੀ ਫਤਿਹ ਜਲਦੀ ਕਰੋ ਸਤਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤਲਾਏ ਸਤਾਰ ਅਵਤਾਰ ਸਿੰਘ ਜੀ ਜੋ ਯੂਨੀਵਰਸਿਟੀ ਲੱਗ ਰਹੇ ਨੇ ਇਹਨਾਂ ਵੱਲੋਂ ਅੱਜ ਇਹ ਸੇਵਾ ਕੀਤੀ ਗਈ ਆ ਜਿਨ੍ਹਾਂ ਵਿੱਚ ਪੰਜ ਚਾਂਦੀ ਦੇ ਬਾਟੇ ਤੇ ਪੰਜ ਚਾਂਦੀਆਂ ਕਈਆਂ ਜੜੀਆਂ ਸੱਚਕਣ ਸ਼ੇਰਮੰਦਰ ਸਾਹਿਬ ਨੂੰ ਸੇਵਾ ਅਰਪਿਤ ਕੀਤੀਆਂ ਗਈਆਂ ਗੁਰੂ ਮਾਰੀ ਗੁਰੂ ਰਾਮਦਾਸ ਜੀ ਇਹਨਾਂ ਨੂੰ ਤੰਦਰੁਸਤੀ ਬਖਸ਼ਣ ਚੜ੍ਹਦੀ ਕਲਾ ਬਖਸ਼ਣ ਇਹ ਇਸੇ ਤਰ੍ਹਾਂ ਹੀ ਜਿਹੜੀ ਇਹ ਸੇਵਾ ਕਰਦੇ ਰਹਿਣ ਕਿਉਂਕਿ ਗੁਰੂ ਰਾਮਦਾਸ ਦਾ ਜਿਹੜਾ ਧਾਰਿਆ ਇਹ ਸੰਗਤਾਂ ਦੀਆਂ ਸੇਵਾਵਾਂ ਨਾਲ ਹੀ ਕਾਮਯਾਬ ਆ ਲੰਗਰ ਦੀ ਸੇਵਾ ਆ ਜਿਹੜੀਆਂ ਹੋਰ ਸੇਵਾਵਾਂ ਨੇ ਇਹ ਸਾਰੀਆਂ ਸੰਗਤਾਂ ਹੀ ਕਰਦੀਆਂ ਨੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਗੁਰੂ ਮਹਾਰਾਜ ਦੀ ਅਰਦਾਸ ਕਰਦਾ ਕਿ ਇਹਨਾਂ ਨੂੰ ਤੰਦਰੁਸਤੀ ਸਿਹਤ ਜੈਵੀ ਬਖਸ਼ਣ ਤੇ ਇਸੇ ਤਰ੍ਹਾਂ ਸੇਵਾ ਕਰਦ ਰਹਿਣ ਵਾਹਿਗੁਰੂ ਜੀ ਤਕਹਾਲ ਸਵਾਹਿਗੁਰੂ ਜੀ